ਆ ਗੱਲ ਕਰੀ ਉਹਦੀ ਮਾਤਾ ਮਾਤਾ ਆਈ ਉਹਦੀ। ਹਾਂ, ਪਤਾ ਨਹੀਂ ਕੀ ਕਹਿੰਦਾ। Hello aunty ਜੀ।
ਹੈਲੋ ਵੇ, ਮੇਰੀ ਗੱਲ ਸੁਣੋ, ਤੁਹਾਡੀ ਲੜਾਈ ਆਪਸ ਵਿੱਚ ਹੈ ਤਾਂ ਤੁਸੀਂ ਮਤਲਬ ਸਾਡੀ ਕੁੜੀ ਨੂੰ ਕਿਉਂ ਗਾਲਾਂ ਕੱਢਦੇ ਜੇ ਉੱਥੇ, ਹੈਂ?
ਆਂਟੀ, ਮੈਂ ਕਿਹਨੂੰ ਗਾਲਾਂ ਕੱਢੀਆਂ?
ਨਹੀਂ, ਮੈਂ ਜੇ ਥਾਣੇ ਗਈ ਤੇ ਮੁੜ ਕੇ ਤੁਸੀਂ ਕਹਿਣਾ ਵਾ ਵੀ ਐ ਪਰਚਾ ਕਟਾਤਾ ਜਾਂ ਉਹ ਕਰਤਾ, ਤੇ ਮੈਂ ਇਹਨੂੰ ਜਾਣਦੀ ਹਾਂ ਤੇ ਮੈਂ ਪੁੱਛਿਆ ਪੁੱਛਣ ਆਈ ਹਾਂ। ਤੇ ਤੇਰੇ ਪਿਓ ਦਾ ਨਾਂ ਕੀ ਆ?
ਆਂਟੀ, ਮੇਰੀ ਗੱਲ ਸੁਣੋ, ਮੈਂ ਕਿਹੜੀਆਂ ਗਾਲਾਂ ਕੱਢੀਆਂ ਇਹ ਦੱਸੋ।
ਮੇਰੀ ਗੱਲ ਸੁਣ ਲੈ, ਦਸ ਵੀਹ ਹਜ਼ਾਰ ਰੁਪਇਆ ਤੇਰਾ ਲੱਗ ਜਾਣਾ ਈ ਨਰਮੇ ਕਾਲਜੇ ਤੇ ਮੁੜ ਕੇ ਨਾ ਕਹੀਂ। ਤੇ ਅਸੀਂ ਤੂੰ ਸਾਨੂੰ ਜਾਣਦਾ ਨਹੀਂ, ਮੈਂ ਲੋਕਿਆਂ ਤੋਂ ਆ, ਨੰਜੂਣਾ ਦੀ ਭੈਣ ਧਰਮਿਆਂ ਨੂੰ ਜਾਣਦਾ, ਟਰਾਲੇ ਵਾਲੇ ਨੂੰ?
ਕਿੰਨਾ ਦੀ, ਕਿੰਨਾ ਦੀ?
ਧਰਮਿਆਂ ਨੰਜੂ ਨਹੀਂ ਜਾਣਦਾ? ਮੈਂ ਉਹਨਾਂ ਦੀ ਭੈਣ ਆ ਵੱਡੀ, ਮਹਿਤਾ ਰੋਡ ਤੋਂ।
ਕਿੱਥੋਂ?
ਮਹਿਤਾ ਰੋਡ ਤੋਂ ਬੋਲਦੀ ਤੇ ਮੈਂ ਇੱਥੇ ਆਈ ਤੇ ਮੈਨੂੰ ਆ ਪਤਾ ਲੱਗਾ ਵੀ ਕੁੜੀ ਤੋਂ ਗਾਲਾਂ ਕੱਢੀਆਂ ਤੇ ਤੂੰ ਮਤਲਬ ਮਾਮਾ ਲੱਗਦਾ ਏਦਾਂ ਮਤਲਬ ਕਿ।
ਉਹ ਆਂਟੀ, ਮੈਂ ਦੱਸ ਮੈਂ ਕਿਹੜੀ ਗਾਲਾਂ ਕਿਹਨੂੰ ਕੱਢੀਆਂ, ਮੈਨੂੰ ਮਾੜਾ ਜਿਹਾ ਹਿੰਟ ਤੇ ਦੇ ਨਾ।
ਏਦਾਂ ਮਤਲਬ ਕਿ।
ਉਹ ਆਂਟੀ, ਮੈਂ ਦੱਸ ਮੈਂ ਕਿਹੜੀ ਗਾਲਾਂ ਕਿਹਨੂੰ ਕੱਢੀਆਂ, ਮੈਨੂੰ ਮਾੜਾ ਜਿਹਾ ਹਿੰਟ ਤੇ ਦੇ ਨਾ, ਮਤਲਬ ਵੀ ਦੱਸੋ।
ਮੰਜੇ ਆਏ ਮੰਜੇ ਵਾਲੀ ਕੁੜੀ ਤੂੰ ਤੂੰ ਜਾਣਦਾ ਨਹੀਂ ਆ?
ਮੈਂ
ਮੇਰੀ ਗੱਲ ਸੁਣ, ਜਿਹੜੀ ਸੰਦੀਪ ਦੇ ਨਾਲ, ਮੇਰੀ ਗੱਲ ਸੁਣ, ਮੰਜਿਆਂ ਵਾਲੀ ਮੰਜਿਆਂ ਵਾਲੀ ਕੁੜੀ ਤੂੰ ਗਾਲਾਂ ਨਹੀਂ ਕੱਢੀਆਂ ਉਦਣ?
ਮੈਂ ਮੈਨੂੰ ਕੀ ਲੋੜ ਗਾਲਾਂ ਕੱਢਣ ਦੀ? ਮੈਂ ਨਾਮ ਦੱਸ ਦੀ, ਮੈਨੂੰ ਕੀ ਲੋੜ ਗਾਲਾਂ ਕੱਢਣ ਦੀ? ਤੁਸੀਂ ਇਹ ਦੱਸਣਾ ਵੀ ਮੈਂ ਮਤਲਬ ਮੈਂ ਕਿਉਂ ਗਾਲਾਂ ਕੱਢਾਂ ਉਹਨੂੰ, ਇਹ ਦੱਸ।
ਅੱਗੇ ਹੀ ਤੁਹਾਡੀ ਭੈਣ ਤੇ ਤਈ ਸਾਡੀ ਭੈਣ, ਭੈਣ ਭਰਾਵਾਂ ਚ ਕਈ ਵਿਤਕਰੇ ਹੁੰਦੇ ਆ।
ਉਹ ਮੇਰੀ ਗੱਲ ਸੁਣ, ਹੈ ਕਿੱਥੇ ਤੂੰ? ਇੱਥੇ ਮੈਂ ਆ ਕੇ ਮੇਰੇ ਨਾਲ ਫੇਸ ਟੂ ਫੇਸ ਗੱਲ
ਚੱਲ ਫਿਰ ਇਹ ਤੂੰ ਇੱਥੇ ਬੁਲਾ ਲੈ ਇਹਨੂੰ, ਮੈਂ ਇੱਥੇ ਆ ਕੇ ਮੇਰੇ ਨਾਲ ਗੱਲ ਕਰ।
ਮੈਂ ਆਪਣੀ ਕੁੜੀ ਲੈ ਆਇਆ ਜਿਹਨੂੰ ਮੈਂ ਗਾਲਾਂ ਕੱਢੀਆਂ।
ਮੈਂ ਕੁੜੀ ਨੂੰ ਬੁਲਾ ਲਈ ਉਹਦੀ, ਮੈਂ ਕੁੜੀ ਦੀ ਭੈਣ ਦੀ ਮਾਸੀ ਨੂੰ ਵੀ ਜਾਣਦੀ, ਸਾਰਿਆਂ ਨੂੰ ਜਾਣਦੀ, ਮੈਂ ਸੱਦ ਲੈਣੀ ਇੱਥੇ।
ਮੇਰੀ ਗੱਲ ਸੁਣੋ ਨਾਲੇ।
ਆ ਗੱਲ ਕਰ ਲੈ ਇਹਦੇ ਨਾਲ।
ਹੈਲੋ।
ਆਹੋ, ਅੰਤਰਾ ਮੈਂ ਗੱਲ ਬੜੀ ਹੂੰ, ਚਾਹ ਦਾ ਕੱਪ ਪਿਆ ਦੇ।
ਮੈਂ ਕਿਹਾ ਹੁਆ ਬੈਠਾ ਸੀ।
ਮੁਰਗਾ ਬਣ ਗਿਆ ਈ ਉਹਦਾ।